ਤਾਂ ਤੁਹਾਡੇ ਪੁਰਾਣੇ ਸਾਥੀ ਜਿਸ ਤਰੀਕੇ ਦਾ ਤਜਰਬਾ ਲੈ ਕੇ ਬੈਠੇ ਨੇ ਕਿ ਚੋਣਾਂ 'ਚ ਕਿਸਾਨ ਜਥੇਬੰਦੀਆਂ ਕਾਮਯਾਬ ਨਹੀਂ ਹੁੰਦੀਆਂ, ਤੁਸੀਂ ਇਹ ਦੁਬਾਰਾ ਫੈਸਲਾ ਕਿਉਂ ਕੀਤਾ?
ਪਰ ਇਹ ਰਾਜਨੀਤਿਕ ਕਹਿਣਾ ਸਾਡੇ ਵਾਸਤੇ ਹੀ ਪੁੱਠਾ ਇਸ ਕਰਕੇ ਪੈ ਗਿਆ ਕਿਉਂਕਿ ਲੋਕ ਪੱਕ ਗਏ। ਤੁਸੀਂ ਤੇ ਕਿਹਾ ਸੀ ਅਸੀਂ ਇਹ ਰਾਜਨੀਤਿਕ ਰਹਾਂਗੇ, ਤੁਸੀਂ ਤੇ ਇਹ ਕਿਹਾ ਸੀ ਅੰਦੋਲਨ ਦੇ ਟਾਈਮ, ਇਸ ਕਰਕੇ ਸਾਨੂੰ ਰਲਾਇਆ ਸੀ।
ਠੀਕ ਹੈ।
ਆਪਾਂ ਜੇ ਕਹੀਏ ਉਹਦੇ ਸਾਰੇ ਰਾਜਨੀਤਿਕ ਕਿਸਾਨ ਸੀ ਨਾ।
ਠੀਕ ਹੈ।
ਹਰਿਆਣੇ ਦੇ ਵਿੱਚ ਤੁਸੀਂ ਦੇਖੋ, ਆ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜੇ ਤੇ ਉਹਦੇ ਚੋਂ ਸਾਰੇ ਹੀ ਉਹ ਸੀ ਜਿਹੜੇ ਅੰਦੋਲਨ ਦੇ ਵਿੱਚ ਸ਼ਾਮਲ ਸੀ। ਉਹ 80% ਉਹ ਸੀ ਜਿਹੜੇ ਅੰਦੋਲਨ ਦੇ ਵਿੱਚ ਸ਼ਾਮਲ।
ਇੱਕ ਮਹਾਸ਼ਕਤੀ ਨਾਲ ਲੜਨ ਦੀ ਗੱਲ ਕਰਦੇ ਹਾਂ, ਸਿੱਧੇ ਤੌਰ ਤੇ ਮੈਂ ਸਟੇਟ ਜਾਂ ਸਿਆਸੀ ਪਾਵਰ ਨਾਲ ਲੜਨ ਦੀ ਗੱਲ ਕਰਦਾ, ਤਾਂ ਉੱਥੇ ਕਿਸਾਨਾਂ ਦਾ ਕੱਦ ਸ਼ਾਇਦ ਛੋਟਾ ਨਜ਼ਰ ਆਉਂਦਾ।
ਬਿਲਕੁਲ ਤੁਹਾਡੀ ਗੱਲ ਹੈ, ਬਿਲਕੁਲ ਛੋਟਾ ਨਜ਼ਰ ਆਉਂਦਾ ਹੈ, ਬਿਲਕੁਲ 1% ਨਜ਼ਰ ਆਉਂਦਾ ਹੈ।
ਹਰਿਆਣਾ ਦੇ ਬਾਰਡਰ ਦੇ ਨਾਲ ਪੰਜਾਬ ਦੇ ਕਿਸਾਨ ਜਾਂ ਹਰਿਆਣਾ ਦੀ ਬਹੁਤ ਸਾਰੀਆਂ ਜਥੇਬੰਦੀਆਂ ਬੈਠ ਕੇ ਪ੍ਰਦਰਸ਼ਨ ਕਰ ਰਹੀਆਂ ਨੇ, ਉਹਦਾ ਫਾਇਦਾ ਗੁਰਨਾਮ ਸਿੰਘ ਚੜੂਨੀ ਨੂੰ ਵਿਧਾਨ ਸਭਾ ਹਰਿਆਣਾ ਦੀ ਚੋਣਾਂ 'ਚ ਮਿਲੇਗਾ?
ਨਹੀਂ ਨਹੀਂ ਨਹੀਂ, ਜਦੋਂ ਇਹ ਪੂਰਾ ਇੰਡੀਆ ਦਾ ਸਮਝੌਤਾ ਕਰ ਰਹੇ ਨੇ ਤੇ ਹਰਿਆਣੇ 'ਚ ਸਾਰਿਆਂ ਨੂੰ ਕਿਉਂ ਨਹੀਂ ਇਕੱਠੇ ਕਰ ਸਕਦੇ ਜੀ?
ਠੀਕ ਹੈ।
ਤੇ ਪਹਿਲਾਂ ਕਿਉਂ ਨਹੀਂ ਇਕੱਠੇ ਕੀਤੇ?
ਤੁਸੀਂ ਆਪ ਜਾ ਕੇ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਮੈਂ ਮੁਲਾਕਾਤ ਨਹੀਂ, ਜਿਹੜੀ ਉਸ ਟਾਈਮ ਉਹਦੇ ਬੰਦੇ ਆਏ ਸੀ।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਕਿਸਾਨ ਸਿਸਟਮ ਦੇ ਨਾਲ ਲੜਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਹੁਣ ਸਿਸਟਮ ਦਾ ਹਿੱਸਾ ਵੀ ਬਣਨਾ ਚਾਹੁੰਦੇ ਨੇ। ਹਾਲਾਂਕਿ ਜੇਕਰ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਸਾਨਾਂ ਨੇ ਹਿੱਸਾ ਜ਼ਰੂਰ ਲਿਆ ਪਰ ਸਫਲਤਾ ਹਾਸਲ ਨਹੀਂ ਹੋਈ। ਲੇਕਿਨ ਗੁਰਨਾਮ ਸਿੰਘ ਚੜੂਨੀ ਦੀ ਗੱਲ ਕਰ ਲਈਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਹਰਿਆਣਾ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਹਿੱਸਾ ਲਵਾਂਗੇ, ਕੋਸ਼ਿਸ਼ ਜ਼ਰੂਰ ਰਹੇਗੀ ਕਿ ਸਿਸਟਮ ਦਾ ਹਿੱਸਾ ਬਣਾਇਆ ਜਾਵੇ ਤਾਂ ਜੋ ਕਿਸਾਨਾਂ ਦਾ ਸੰਘਰਸ਼ ਹੈ ਜਿਹੜਾ ਉਹ ਕਿਸੇ ਹੋਰ ਤਰੀਕੇ ਦੇ ਨਾਲ ਵਿੱਢਿਆ ਜਾ ਸਕੇ। ਗੁਰਨਾਮ ਸਿੰਘ ਚੜੂਨੀ ਮੇਰੇ ਨਾਲ ਨੇ। ਚੜੂਨੀ ਸਾਹਿਬ, ਚੋਣਾਂ ਦਾ ਮਸਲਾ ਜੇਕਰ ਅਸੀਂ ਵੇਖੀਏ ਤਾਂ ਕਿਸਾਨਾਂ ਨੂੰ ਬਹੁਤਾ ਰਾਸ ਨਹੀਂ ਆਉਂਦਾ। ਤੁਸੀਂ ਇੱਕ ਵਾਰ ਫਿਰ ਫੈਸਲਾ ਕੀਤਾ, ਹਾਲਾਂਕਿ ਪੰਜਾਬ 'ਚ ਪਹਿਲਾਂ ਤੁਸੀਂ ਟਰਾਈ ਕੀਤਾ, ਹੁਣ ਤੁਸੀਂ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਲੜਨ ਜਾ ਰਹੇ ਹੋ, ਤਾਂ ਤੁਹਾਡੇ ਪੁਰਾਣੇ ਸਾਥੀ ਜਿਸ ਤਰੀਕੇ ਦਾ ਤਜਰਬਾ ਲੈ ਕੇ ਬੈਠੇ ਨੇ ਕਿ ਚੋਣਾਂ 'ਚ ਕਿਸਾਨ ਜਥੇਬੰਦੀਆਂ ਕਾਮਯਾਬ ਨਹੀਂ ਹੁੰਦੀਆਂ, ਤੁਸੀਂ ਇਹ ਦੁਬਾਰਾ ਫੈਸਲਾ ਕਿਉਂ ਕੀਤਾ?
ਬਿਲਕੁਲ ਸਹੀ ਹੈ ਤੁਹਾਡੀ ਗੱਲ। ਚੋਣਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਕਾਮਯਾਬ ਇਸ ਕਰਕੇ ਨਹੀਂ ਹੁੰਦੀਆਂ ਕਿ ਅਸੀਂ ਪੜ੍ਹਾਤਾ ਉਹਨਾਂ ਨੂੰ ਵੀ ਕਿਸਾਨ ਰਾਜਨੀਤਿਕ ਰਹੇਗਾ, ਤਾਂ ਕਿ ਵੱਧ ਲੋਕ ਸਾਡੇ ਨਾਲ ਲੱਗ ਜਾਣ ਜਾਂ ਉਹਨਾਂ ਪਾਰਟੀਆਂ ਦੇ ਲੋਕ ਜਿਹੜੀ ਆਪੋਜੀਸ਼ਨ ਦੇ ਵਿੱਚ ਨੇ ਉਹਨਾਂ ਦੇ ਲੋਕ ਸਾਡੇ ਅੰਦੋਲਨ ਦੇ ਵਿੱਚ ਆ ਜਾਣ।
ਠੀਕ,
ਪਰ ਇਹ ਰਾਜਨੀਤਿਕ ਕਹਿਣਾ ਸਾਡੇ ਵਾਸਤੇ ਹੀ ਪੁੱਠਾ ਇਸ ਕਰਕੇ ਪੈ ਗਿਆ ਕਿਉਂਕਿ ਲੋਕ ਪੱਕ ਗਏ। ਤੁਸੀਂ ਤੇ ਕਿਹਾ ਸੀ ਅਸੀਂ ਇਹ ਰਾਜਨੀਤਿਕ ਰਹਾਂਗੇ, ਤੁਸੀਂ ਤੇ ਇਹ ਕਿਹਾ ਸੀ ਅੰਦੋਲਨ ਦੇ ਟਾਈਮ, ਇਸ ਕਰਕੇ ਸਾਨੂੰ ਰਲਾਇਆ ਸੀ।
ਠੀਕ ਹੈ।
ਤੇ ਦੂਜੀ ਗੱਲ ਇਹ ਹੈ ਕਿ ਵੀ ਜਿਹੜੇ ਅੰਦੋਲਨਾਂ ਦੇ ਵਿੱਚ ਆਉਂਦੇ ਨੇ ਉਹ ਸਾਰੇ ਗੈਰ ਰਾਜਨੀਤਿਕ ਨਹੀਂ ਹੁੰਦੇ।
ਠੀਕ ਹੈ।
ਵਾਸਤਵਿਕਤਾ ਇਹ ਹੈ ਕਿ ਉਹ ਕਿਸੇ ਪਾਰਟੀ ਨਾਲ ਜੁੜੇ ਹੁੰਦੇ ਹੈ। ਹੁਣ ਜੇ ਪਿਛਲਾ ਅੰਦੋਲਨ ਜਿਹੜਾ ਆਪਾਂ ਹੋਇਆ, ਲੜਿਆ ਆਪਾਂ ਨੇ, ਆਪਾਂ ਜੇ ਕਹੀਏ ਉਹਦੇ ਸਾਰੇ ਰਾਜਨੀਤਿਕ ਕਿਸਾਨ ਸੀ ਨਾ।
ਠੀਕ ਹੈ।
ਹਰਿਆਣੇ ਦੇ ਵਿੱਚ ਤੁਸੀਂ ਦੇਖੋ, ਆ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜੇ ਤੇ ਉਹਦੇ ਚੋਂ ਸਾਰੇ ਹੀ ਉਹ ਸੀ ਜਿਹੜੇ ਅੰਦੋਲਨ ਦੇ ਵਿੱਚ ਸ਼ਾਮਲ ਸੀ।
ਉਹ 80% ਉਹ ਸੀ ਜਿਹੜੇ ਅੰਦੋਲਨ ਦੇ ਵਿੱਚ ਸ਼ਾਮਲ ਆ ਕੇ ਉਹਨਾਂ ਨੇ ਜਿਹੜਾ ਹੈ ਉਹਦੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜੇ।
ਠੀਕ ਹੈ।
ਜਾਂ ਤੁਸੀਂ ਇਹ ਜਿਹੜਾ ਪਟਿਆਲੇ ਤੋਂ MLA ਬਣਿਆ ਡਾਕਟਰ ਸਾਹਿਬ, ਇਹ ਅੰਦੋਲਨ ਦੇ ਵਿੱਚ ਨਹੀਂ ਸੀ ਬੈਠਾ?
ਠੀਕ ਹੈ, ਬਿਲਕੁਲ।
ਫਿਰ ਆਪਾਂ ਕੋਈ ਗੈਰ ਰਾਜਨੀਤਿਕ ਕਿਵੇਂ ਕਹਿ ਦਈਏ? ਤੇ ਇਹ ਲੋਕ ਜਿਹੜੇ ਬੈਠੇ ਸੀ, ਹੁਣ ਜਦੋਂ ਉਹਨਾਂ ਨੂੰ ਨੁਕਸਾਨ ਹੁੰਦਾ ਹੈ ਸਾਡੇ ਖੜਨ ਨਾਲ, ਜਦੋਂ ਉਹਨਾਂ ਨੂੰ ਨੁਕਸਾਨ ਹੁੰਦਾ ਹੈ, ਉਹ ਇਸ ਗੱਲ ਨੂੰ ਹੋਰ ਹਵਾ ਦੇ ਦਿੰਦੇ ਨੇ।
ਪਰ ਕਿਸ ਤਰ੍ਹਾਂ ਦਾ ਨੁਕਸਾਨ ਹੈ ਜੇਕਰ ਤੁਹਾਡੇ ਆਪਣੇ ਹੀ ਤੁਹਾਡਾ ਸਾਥ ਨਹੀਂ ਦਿੰਦੇ?
ਮੈਂ ਇਹ ਕਹਿ ਰਿਹਾ ਵਾਂ ਨੁਕਸਾਨ, ਮੈਂ ਇਹ ਕਹਿ ਰਿਹਾ ਵਾਂ ਕਿ ਫਰਜ਼ ਕਰੋ ਅੰਦੋਲਨ ਦੇ ਟਾਈਮ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਸਾਡੇ ਵਿੱਚ ਬੈਠ ਗਏ ਆ ਕੇ, ਤੇ ਜਦੋਂ ਅਸੀਂ ਕਿਹਾ ਵੀ ਅਸੀਂ ਇਲੈਕਸ਼ਨ ਲੜਾਂਗੇ, ਉਹ ਨੈਗੇਟਿਵਿਟੀ ਫੈਲਾਣਗੇ ਵੀ ਨਹੀਂ ਨਹੀਂ, ਇਹਨਾਂ ਨੂੰ ਤਾਂ ਇਹ ਰਾਜਨੀਤਿਕ, ਇਹ ਤੇ ਕਹਿੰਦੇ ਸੀ ਇਹ ਰਾਜਨੀਤਿਕ ਰਹਾਂਗੇ, ਨਹੀਂ ਨਹੀਂ, ਕਿਸਾਨਾਂ ਨੂੰ ਨਹੀਂ ਰਾਜਨੀਤੀ ਦੇ ਵਿੱਚ ਆਉਣਾ ਚਾਹੀਦਾ।
ਜੀ, ਠੀਕ ਹੈ, ਠੀਕ ਹੈ,
ਦੂਜੀ ਗੱਲ, ਜਿਹੜਾ ਤੁਸੀਂ ਕਿਹਾ ਪੰਜਾਬ 'ਚ ਸਫਲਤਾ ਨਹੀਂ ਮਿਲੀ, ਉਹਦੇ ਦੋ ਕਾਰਨ ਹੈ। ਇੱਕ ਤੇ ਇਹ ਹੈ ਕਿ ਵੀ ਜਦੋਂ ਮੈਂ ਕਿਹਾ ਸੀ ਉਦੋਂ ਉਹਨਾਂ ਨੇ ਕਾਟ ਕਰਤੀ। ਦੂਜਾ, ਜਦੋਂ ਫਿਰ ਸਾਰਿਆਂ ਨੇ ਫੈਸਲਾ ਲਿਆ, ਉਸ ਟਾਈਮ ਵੀ ਅੱਧਿਆਂ ਨੇ ਉਸ ਦੀ ਕਾਟ ਕਰਤੀ ਵੀ ਨਹੀਂ, ਅਸੀਂ ਤੇ ਉਹਨਾਂ ਨੂੰ ਬਾਹਰ ਕਰਾਂਗੇ ਜਿਹੜੇ ਇਲੈਕਸ਼ਨ ਲੜਨਗੇ। ਅਗਲੀ ਗੱਲ ਮੈਂ ਇਹ ਕਹਾਂਗਾ ਵੀ ਜਿਹੜਾ ਤੁਸੀਂ ਕਹਿੰਦੇ ਹੋ ਉੱਥੇ ਕਾਮਯਾਬੀ ਨਹੀਂ ਮਿਲੀ, ਅੱਗੇ ਵੀ ਨਹੀਂ ਮਿਲੇਗੀ, ਹੋ ਸਕਦਾ ਨਾ ਮਿਲੇ, ਪਰ ਜੇ ਬੱਚਾ ਗਿਰਨ ਤੋਂ ਡਰ ਜੇ, ਇੱਕ ਵਾਰੀ ਗਿਰਦਾ, ਦੋ ਵਾਰੀ ਗਿਰਦਾ, ਚਾਰ ਵਾਰੀ, ਫਿਰ ਤਾਂ ਟੁਰ ਹੀ ਨਹੀਂ ਸਕਦਾ, ਫਿਰ ਤਾਂ ਉਹ ਭੱਜ ਹੀ ਨਹੀਂ ਸਕਦਾ।
ਦੋ ਜੀ ਜੀ ਜੀ, ਠੀਕ ਹੈ,
ਜੇ ਉਹਨੇ ਕਾਮਯਾਬ ਜ਼ਿੰਦਗੀ 'ਚ ਹੋਣਾ ਹੈ ਤੇ ਭਾਵੇਂ 100 ਵਾਰੀ ਗਿਰੇ, ਪਰ ਆਪਣਾ ਨਿਸ਼ਾਨੇ ਤੇ ਰਹੇ।
ਠੀਕ ਹੈ। ਤੁਸੀਂ ਕਹਿੰਦੇ ਹੋ ਕਿ ਆਪਣਾ ਨਿਸ਼ਾਨੇ ਤੇ ਰਵੇ, ਉਹ ਨਿਸ਼ਾਨਾ ਤੁਹਾਡਾ ਹੁਣ ਵਿਧਾਨ ਸਭਾ ਚੋਣਾਂ ਹਰਿਆਣਾ ਦਾ ਹੋਵੇਗਾ। ਪਰ ਜਦੋਂ ਅਸੀਂ ਇੱਕ ਮਹਾਸ਼ਕਤੀ ਨਾਲ ਲੜਨ ਦੀ ਗੱਲ ਕਰਦੇ ਹਾਂ, ਸਿੱਧੇ ਤੌਰ ਤੇ ਮੈਂ ਸਟੇਟ ਜਾਂ ਸਿਆਸੀ ਪਾਵਰ ਨਾਲ ਲੜਨ ਦੀ ਗੱਲ ਕਰਦਾ, ਤਾਂ ਉੱਥੇ ਕਿਸਾਨਾਂ ਦਾ ਕੱਦ ਸ਼ਾਇਦ ਛੋਟਾ ਨਜ਼ਰ ਆਉਂਦਾ।
ਬਿਲਕੁਲ ਤੁਹਾਡੀ ਗੱਲ ਹੈ, ਬਿਲਕੁਲ ਛੋਟਾ ਨਜ਼ਰ ਆਉਂਦਾ ਹੈ, ਬਿਲਕੁਲ 1% ਨਜ਼ਰ ਆਉਂਦਾ ਹੈ। ਪਰ ਜੇ ਆਪਾਂ ਇਹ ਸੋਚ ਕੇ ਕਿ ਯਾਰ 1% ਹੁਣ ਲੜੀਏ ਕਿਵੇਂ, ਫਿਰ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਉਸ ਟਾਈਮ ਸੋਚ ਲੈਂਦੇ, ਏਡੀ ਵੱਡੀ ਸਰਕਾਰ ਕਿਵੇਂ ਲੜੀਏ ਇਹਦੇ ਨਾਲ, ਫਿਰ ਤੇ ਉਹ ਵੀ ਸੋਚ ਕੇ ਬੈਠ ਜਾਂਦੇ, ਫਿਰ ਜ਼ੁਲਮ ਰੁਕਦਾ ਕਿਵੇਂ? ਸਾਨੂੰ ਜਿੰਨੀ ਉਸ ਮਾਲਕ ਨੇ ਸਮਰੱਥਾ ਦਿੱਤੀ ਹੈ ਓਨਾ ਅਸੀਂ ਕਰਾਂਗੇ, ਫਲ ਦੇਣਾ ਉਹਦੇ ਹੱਥ ਹੈ, ਨਾ ਦੇ ਭਾਵੇਂ ਉਹ ਚਾਰ ਗੁਣਾ ਦੇ ਦੇ, ਉਸ ਮਾਲਕ ਦੇ ਹੱਥ ਹੈ, ਪਰ ਉਹਨੇ ਕਦੇ ਕਿਸੇ ਦੀ ਮਿਹਨਤ ਦਾ ਫਲ ਰੱਖਿਆ ਨਹੀਂ।
ਜੀ ਜੀ, ਠੀਕ ਹੈ। ਪਰ ਚੜੂਨੀ ਸਾਹਿਬ, ਜਿਹੜੇ ਫਲ ਲਈ ਤੁਸੀਂ ਲੜਨਾ, ਜਾਂ ਮੈਂ ਕਹੂੰਗਾ ਜਿਹੜੇ ਸਿਸਟਮ ਲਈ ਤੁਸੀਂ ਸੰਘਰਸ਼, ਚਾਹੇ ਤਾਂ ਸ਼ੰਭੂ ਜਾਂ ਖਨੌਰੀ ਬਾਰਡਰ ਤੇ ਕਿਸਾਨ ਕਰ ਰਹੇ ਨੇ ਜਾਂ ਤੁਸੀਂ ਸਿਸਟਮ ਦੇ ਵਿੱਚ ਰਹਿ ਕੇ ਕਰਨਾ, ਉਹ MSP ਆ, ਵੱਡੀ ਗੱਲ ਆ, ਜਾਂ ਖਰੀਦ ਗਰੰਟੀ ਹੈ। ਤਾਂ ਤੁਹਾਡੀ ਸਰਕਾਰ ਤਾਂ ਹਰਿਆਣਾ ਵਾਲੀ ਕਹਿੰਦੀ ਹੈ ਕਿ 14 ਫਸਲਾਂ ਤੇ ਦੇਤੀ, 9 ਤੇ ਰਹਿ ਗਈ, ਉਹ ਤੇ ਵੀ ਦਵਾਂਗੇ ਅਸੀਂ। MSP 14 ਫਸਲਾਂ ਤੇ ਦੇ ਰਹੇ ਹਾਂ, ਯਾਨੀ ਕਿ 14 ਫਸਲਾਂ ਤੇ MSP ਤੇ ਖਰੀਦ ਹਰਿਆਣਾ ਸਰਕਾਰ ਕਰ ਰਹੀ ਹੈ।
ਨਹੀਂ, ਖਰੀਦ 14 ਫਸਲਾਂ ਤੇ ਨਹੀਂ ਕਰ ਰਹੀ ਹੈ, ਇਹ ਤੇ ਉਹ ਸਹੀ ਨਹੀਂ ਬੋਲ ਰਹੇ। ਜੇ ਉਹ 14 ਫਸਲਾਂ ਤੇ ਖਰੀਦ ਕਰਦੀ, ਫਿਰ ਤੇ ਹਰਿਆਣੇ 'ਚ ਫਿਰ ਫਸਲ ਦੇ ਅੰਦੋਲਨ ਕਿਉਂ ਹੁੰਦੇ?
ਠੀਕ ਹੈ,
ਉਹ ਖਰੀਦਦੇ ਨੇ ਭਾਵ ਅੰਤਰ ਤੇ, ਜਿਵੇਂ ਬਾਜਰੇ ਦਾ ਉਹ ਕਿਹਾ ਵੀ ਉਹਨਾਂ ਨੇ ਵੀ ਅਸੀਂ 600 ਰੁਪਏ ਕੁਇੰਟਲ ਦੇ ਦਿਆਂਗੇ, ਤੇ ਬਾਜਰਾ ਵਿਕਿਆ ਮਾਰਕੀਟ ਦੇ ਵਿੱਚ ਫਰਜ਼ ਕਰੋ 1400 ਰੁਪਏ, 1300 ਰੁਪਈਏ, ਤੇ ਬਾਜਰੇ ਦਾ ਰੇਟ ਸੀ 2200 ਰੁਪਈਏ, ਉਹਨਾਂ ਨੇ 600 ਦੇ ਦਿੱਤਾ, 2000 ਮਿਲ ਗਏ, 1900 ਮਿਲ ਗਏ, 1800 ਮਿਲ ਗਏ, ਤੇ ਫਿਰ ਵੀ 300 ਰੁਪਈਏ ਦਾ ਘਾਟਾ ਪੈ ਗਿਆ।
ਠੀਕ ਹੈ, ਹੂੰ ਠੀਕ ਠੀਕ ਹੈ।
ਇਸੇ ਤਰ੍ਹਾਂ ਜਿਹੜੀਆਂ ਬਾਕੀ ਫਸਲਾਂ ਨੇ, ਕੋਈ ਉਹਨਾਂ ਨੇ 25, ਜਿਵੇਂ ਸਰ੍ਹੋਂ ਹੈ, ਉਹਨੇ 25% ਖਰੀਦ ਲਈ, ਜਾਂ ਜਿਵੇਂ ਇਸ ਵਾਰੀ ਸਰ੍ਹੋਂ ਆ ਉਦਾਹਰਨ ਦੇ ਤੌਰ 'ਤੇ, ਉਹਨਾਂ ਨੇ ਖਰੀਦ ਸ਼ੁਰੂ ਕੀਤੀ 25 ਮਾਰਚ ਤੋਂ, 25 ਮਾਰਚ ਤੱਕ ਤਾਂ ਇੱਕ ਕਿੱਲਾ ਵੀ ਖੜ੍ਹਾ ਨਹੀਂ ਸੀ ਸਰ੍ਹੋਂ ਦਾ, ਫਿਰ ਕਿਹਦੀ ਖਰੀਦੋਗੇ?
ਹੂੰ ਹੂੰ ਠੀਕ ਹੈ।
ਇਸ ਤਰ੍ਹਾਂ ਕਰਕੇ ਉਹ ਖਰੀਦ ਨਹੀਂ ਰਹੇ, ਕਹਿ ਰਹੇ ਨੇ ਖਰੀਦ ਨਹੀਂ ਰਹੇ। ਹੁਣ ਜਿਹੜਾ ਉਹਨਾਂ ਨੇ ਕਿਹਾ, ਇਹ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਪਾਸ ਕਰ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਨਹੀਂ ਕੀਤਾ, ਇਸ ਕਰਕੇ ਇਹ ਵੀ ਡਾਊਟਫੁਲ ਹੈ।
ਠੀਕ ਹੈ। ਯਾਨੀ ਕਿ ਤੁਸੀਂ ਕਹਿੰਦੇ ਹੋ ਸ਼ੱਕ ਸਰਕਾਰ ਦੀ ਨੀਅਤ ਤੇ ਹੈ ਤੁਹਾਨੂੰ?
ਨਹੀਂ, ਜਦੋਂ ਆਖਰੀ ਟਾਈਮ ਦੇ ਵਿੱਚ ਆ ਕੇ ਅਨਾਉਂਸ ਕਰ ਰਹੇ ਨੇ, ਪਹਿਲਾਂ ਉਹਨਾਂ ਦੀ ਸਰਕਾਰ ਪਹਿਲਾਂ ਉਹ ਕਰ ਨਹੀਂ ਰਹੇ, ਆਖਰੀ ਟਾਈਮ ਦੇ ਵਿੱਚ ਆ ਕੇ ਅਨਾਉਂਸ ਕਰ ਰਹੇ ਨੇ, ਜਾਂ ਤਾਂ ਉਹਨੂੰ ਵਿਧਾਨ ਸਭਾ ਦੇ ਵਿੱਚ ਪਾਸ ਕਰਾ ਦਿਓ, ਨਹੀਂ ਤੇ ਫਿਰ ਉਹ ਚੁਣਾਵੀ ਸਟੰਟ।
ਠੀਕ ਹੈ। ਸਰ, ਜਿਹੜਾ ਹਰਿਆਣਾ ਦੇ ਬਾਰਡਰ ਦੇ ਨਾਲ ਪੰਜਾਬ ਦੇ ਕਿਸਾਨ ਜਾਂ ਹਰਿਆਣਾ ਦੀ ਬਹੁਤ ਸਾਰੀਆਂ ਜਥੇਬੰਦੀਆਂ ਬੈਠ ਕੇ ਪ੍ਰਦਰਸ਼ਨ ਕਰ ਰਹੀਆਂ ਨੇ, ਉਹਦਾ ਫਾਇਦਾ ਗੁਰਨਾਮ ਸਿੰਘ ਚੜੂਨੀ ਨੂੰ ਵਿਧਾਨ ਸਭਾ ਹਰਿਆਣਾ ਦੀ ਚੋਣਾਂ 'ਚ ਮਿਲੇਗਾ?
ਨਹੀਂ ਨਹੀਂ ਨਹੀਂ, ਆਪਾਂ ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਚੱਕਦੇ, ਨਾ ਉਹਦਾ ਕੋਈ ਫਾਇਦਾ, ਕੋਈ ਹਰਿਆਣੇ 'ਚ ਉਹਦਾ ਕੋਈ ਬਹੁਤ ਜ਼ਿਆਦਾ ਅਸਰ ਹੈ, ਉਹਦਾ ਪੰਜਾਬ 'ਚ ਅਸਰ ਹੋ ਸਕਦਾ, ਹਰਿਆਣੇ ਦੇ ਵਿੱਚ ਉਸ ਅੰਦੋਲਨ ਦਾ ਕੋਈ।
ਹੂੰ ਪਰ ਨਹੀਂ, ਜਿਹੜਾ ਫੋਰਸਸ ਨੇ ਅਥਰੂ ਗੈਸ ਦੇ ਗੋਲੇ ਛੱਡੇ, ਜੋ ਕਿਸਾਨਾਂ ਦੇ ਉੱਤੇ ਬਲ ਦਾ ਪ੍ਰਯੋਗ ਕੀਤਾ, ਉਹ ਚੀਜ਼ਾਂ ਤਾਂ ਹਰਿਆਣਾ ਦੇ ਵਿੱਚ ਕੰਮ ਕਰਨਗੀਆਂ।
ਉਹ ਤੇ ਪਹਿਲਾਂ ਵੀ ਸਾਡੇ ਨਾਲ ਬਥੇਰਾ ਹੋਇਆ, ਘੱਟ ਹੋਇਆ ਕੋਈ? ਪਿਛਲੇ ਸਾਲ ਸਾਨੂੰ ਥੋੜ੍ਹਾ ਕੁੱਟਿਆ ਸੜਕ 'ਤੇ ਉਹਨਾਂ ਨੇ ਸੂਰਜਮੁਖੀ ਦੇ ਅੰਦੋਲਨ ਦੇ ਵਿੱਚ 6 ਜੂਨ ਨੂੰ, ਠੀਕ ਹੈ।
ਹੂੰ ਠੀਕ ਹੈ।
ਉਦੋਂ ਪਹਿਲਾਂ ਜਿਹੜਾ ਪਿਛਲਾ ਅੰਦੋਲਨ ਹੋਇਆ, ਉਹਦੇ ਵਿੱਚ ਕੀ ਕੁਛ ਨਹੀਂ ਹੋਇਆ ਸਾਡੇ ਨਾਲ। ਉਹ ਤੇ ਪਹਿਲਾਂ ਹੀ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ ਬੀਜੇ।
ਪਰ ਉਸ ਦੇ ਬਾਵਜੂਦ ਵੀ ਸੱਤਾ ਦੇ ਵਿੱਚ ਭਾਜਪਾ ਕਾਬਜ ਹੋ ਜਾਂਦੀ ਹੈ।
ਦੇਖੋ, ਭਾਜਪਾ ਕਾਬਜ ਹੁੰਦੀ ਹੈ ਕਾਂਗਰਸ ਦੀ ਨਲਾਇਕੀ ਨਾਲ।
ਠੀਕ ਹੈ।
ਜਿਹੜਾ ਪਿਛਲਾ ਇਲੈਕਸ਼ਨ ਹੋਇਆ ਹੈ ਲੋਕ ਸਭਾ ਦਾ, ਉਹਦੇ 'ਚ 5 ਸੀਟਾਂ
ਹੂੰ ਠੀਕ ਹੈ।
ਬੀਜੇਪੀ ਲੈ ਗਈ। ਬੜੀ ਹੈਰਾਨੀ ਵਾਲੀ ਗੱਲ ਸੀ, 5 ਸੀਟਾਂ ਬੀਜੇਪੀ ਲੈ ਗਈ। ਪਰ ਕਿਉਂ ਲੈ ਗਈ? ਕਿਉਂਕਿ ਉਹਨਾਂ ਨੇ ਸਾਡੇ ਨਾਲ ਸਮਝੌਤਾ ਕੀਤਾ, ਫਿਰ ਭੱਜ ਗਏ।
ਹੂੰ ਠੀਕ ਹੈ।
ਉਹਨਾਂ ਨੇ ਚੌਟਾਲੇ ਨਾਲ ਗੱਲ ਹੀ ਨਹੀਂ ਕੀਤੀ।
ਹੂੰ
ਜੇ ਇੱਕ ਸੀਟ ਉਹ ਚੌਟਾਲੇ ਨੂੰ ਦਿੰਦੇ, ਇੱਕ ਸੀਟ ਉਹ ਸਾਨੂੰ ਦਿੰਦੇ, ਆਪੇ ਬੁਲਾ ਕੇ ਵਾਅਦਾ ਕੀਤਾ, ਅਸੀਂ ਨਹੀਂ ਗਏ, ਆਪੇ ਬੁਲਾ ਕੇ।
ਠੀਕ ਹੈ। ਠੀਕ ਹੈ।
ਤੇ ਉਹਨਾਂ ਦੀ 9 ਸੀਟਾਂ ਹੋਣੀਆਂ ਸੀ ਤੇ 9 ਚੋਂ 4 ਗਵਾ ਬੈਠੇ ਆਪਣੀ ਨਲਾਇਕੀ ਨਾਲ।
ਠੀਕ ਹੈ। ਹੂੰ
ਤੇ ਜੇ ਤੁਸੀਂ ਲੋਕ ਸਭਾ ਦਾ, ਉਹਦਾ ਵਿਧਾਨ ਸਭਾ ਦਾ ਰਿਜ਼ਲਟ ਦੇਖੋ, 44 ਸੀਟਾਂ ਤੇ ਉਸ ਟਾਈਮ ਬੀਜੇਪੀ ਅੱਗੇ ਰਹੀ ਹੈ।
ਹੂੰ
ਹੁਣ ਜਿਹੜਾ ਹੈ, ਹੁਣ ਵੀ ਤੁਸੀਂ ਦੇਖੋ, ਉਹ ਹੁੱਡਾ ਸਾਹਿਬ ਜਿਹੜੇ ਨੇ ਉਹ ਕਿਸੇ ਪਾਰਟੀ ਨਾਲ ਸਮਝੌਤਾ ਨਹੀਂ ਕਰ ਰਹੇ, ਸਾਡੇ ਨਾਲ ਵੀ ਨਹੀਂ ਕਰ ਰਹੇ।
ਠੀਕ ਹੈ।
ਹਾਲਾਂਕਿ ਅਸੀਂ ਉਸ ਟਾਈਮ ਹੁੱਡਾ ਸਾਹਿਬ ਦਾ ਫੋਨ ਆਇਆ ਤੇ ਰੋਹਤਕ ਸੀਟ ਤੇ ਅਸੀਂ ਜਾ ਕੇ ਉਹਦੀ ਮਦਦ ਕੀਤੀ ਹੈ ਪਿਛਲੇ ਇਲੈਕਸ਼ਨ ਦੇ ਵਿੱਚ, ਪਰ ਉਹ ਹੁਣ ਵੀ ਜਿਹੜਾ ਹੈ ਕਿਸਾਨ ਸੰਗਠਨਾਂ ਨਾਲ ਕੋਈ ਸਮਝੌਤਾ ਨਹੀਂ ਕਰ ਰਹੇ, ਸਾਡੇ ਨਾਲ ਨਹੀਂ, ਕਿਸੇ ਨਾਲ, ਮਤਲਬ ਕਿਸਾਨ ਸੰਗਠਨਾਂ ਦੇ ਨਾਲ ਉਹ ਜਿਹੜੇ ਕੋਈ ਸਮਝੌਤਾ ਨਹੀਂ ਕਰ ਰਹੇ। ਆਪਣੀ ਮਰਜ਼ੀ ਨਾਲ ਉਹ ਕਿਸੇ ਨੂੰ, ਆਪਣੇ ਬੰਦੇ ਨੂੰ ਖਾਸ ਨੂੰ ਕੋਈ ਦੇ ਦੇਣ, ਨੇੜੇ ਲਾ ਲੈਣ ਤਾਂ ਵੱਖਰੀ ਗੱਲ ਹੈ, ਪਰ ਜਿਵੇਂ ਸਮੂਹਿਕ ਕੋਈ ਗੱਲ ਹੁੰਦੀ ਹੈ ਉਹ ਨਹੀਂ ਕਰ ਰਹੇ, ਤਾਂ ਉਹਦਾ ਨੁਕਸਾਨ ਕਿਹਨੂੰ ਹੋਏਗਾ?
ਠੀਕ ਹੈ,
ਹੁਣ ਫਰਜ਼ ਕਰੋ ਅਸੀਂ ਇਲੈਕਸ਼ਨ ਲੜ ਰਹੇ ਹਾਂ, ਅਸੀਂ ਫਰਜ਼ ਕਰੋ 20 ਕੈਂਡੀਡੇਟ ਖੜ੍ਹੇ ਕਰਦੇ ਹਾਂ, ਅਸੀਂ 40 ਕੈਂਡੀਡੇਟ ਖੜ੍ਹੇ ਕਰਦੇ ਹਾਂ, ਉਹ 2-2 ਹਜ਼ਾਰ ਵੋਟ ਕੱਟਦੇ ਨੇ, ਉਹ 1-1 ਹਜ਼ਾਰ ਵੋਟ ਕੱਟਦੇ ਨੇ, ਨੁਕਸਾਨ ਤਾਂ ਇਹਨਾਂ ਨੂੰ ਹੀ ਹੋਏਗਾ।
ਠੀਕ ਹੈ।
ਤੇ ਚੰਗਾ ਹੈ ਜੇ ਸਮਝੌਤਾ ਕਰ ਲੈਣ। ਇਹ ਦਿਮਾਗ ਹੁੱਡਾ ਦੀ ਕੀ ਪਾਲਿਸੀ ਹੈ?
ਤੁਸੀਂ ਕਹਿ ਰਹੇ ਹੋ ਕਾਂਗਰਸ ਨਾਲ ਸਮਝੌਤਾ ਜਾਂ ਗੱਠਜੋੜ ਜਿਹੜਾ ਕਿ ਹੋ ਜਾਣਾ ਚਾਹੀਦਾ।
ਹੋ ਜਾਣਾ ਚਾਹੀਦਾ, ਕਰ ਲੈਣਾ ਚਾਹੀਦਾ, ਪਰ ਜੇ ਰੱਬ ਉਹਨਾਂ ਨੂੰ ਸਦਬੁੱਧੀ ਦੇ।
ਠੀਕ,
ਪਰ ਹੁੱਡਾ ਕੀ ਚਾਹੀਦਾ? ਕਾਂਗਰਸ ਨੇ ਗਲਤੀ ਇਹ ਕਰ ਲਈ ਕਿ ਹੁੱਡਾ ਦੇ ਹਵਾਲੇ ਕਰਤਾ ਹਰਿਆਣਾ।
ਠੀਕ ਹੈ,
ਹੁੱਡਾ ਚ ਘਮੰਡ ਇੰਨਾ ਹੈ ਕਿ ਉਹ ਲੱਗਦਾ ਵੀ ਮੈਂ ਇਕੱਲਾ ਹੀ ਜਿੱਤਾਂਗਾ, ਇੱਕ ਚੀਜ਼। ਦੂਜੀ ਚੀਜ਼ ਉਹਦੇ ਦਿਮਾਗ 'ਚ ਇਹ ਹੈ ਕਿ 45-50 ਸੀਟਾਂ ਤੋਂ ਜ਼ਿਆਦਾ ਨਹੀਂ ਆਉਣੀ ਚਾਹੀਦੀ।
ਠੀਕ ਹੈ,
ਜੇ 45-50 ਸੀਟਾਂ ਤੋਂ ਜ਼ਿਆਦਾ ਆਉਂਦੀਆਂ ਨੇ, ਫਿਰ ਹੋ ਸਕਦਾ ਹੈ ਕਾਂਗਰਸ ਉਹਨੂੰ ਮੁੱਖ ਮੰਤਰੀ ਨਾ ਬਣਾਏ।
ਠੀਕ ਹੈ,
ਦੂਜੀ ਉਹਦੇ ਦਿਮਾਗ 'ਚ ਇਹ ਗੱਲ ਬੈਠੀ ਹੈ, ਇਸ ਕਰਕੇ ਉਹ ਜਿਹੜਾ ਜਦੋਂ ਇਹ ਪੂਰਾ ਇੰਡੀਆ ਦਾ ਸਮਝੌਤਾ ਕਰ ਰਹੇ ਨੇ ਤੇ ਹਰਿਆਣੇ 'ਚ ਸਾਰਿਆਂ ਨੂੰ ਕਿਉਂ ਨਹੀਂ ਇਕੱਠੇ ਕਰ ਸਕਦੇ ਜੀ?
ਠੀਕ ਹੈ।
ਤੇ ਪਹਿਲਾਂ ਕਿਉਂ ਨਹੀਂ ਇਕੱਠੇ ਕੀਤੇ?
ਤੁਸੀਂ ਆਪ ਜਾ ਕੇ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਮੈਂ ਮੁਲਾਕਾਤ ਨਹੀਂ, ਜਿਹੜੀ ਉਸ ਟਾਈਮ ਉਹਦੇ ਬੰਦੇ ਆਏ ਸੀ
ਹੂੰ
ਲੋਕ ਸਭਾ ਦੇ ਵਿੱਚ, ਤੇ ਦੀਪਿੰਦਰ ਨੇ ਮੈਨੂੰ ਬੁਲਾਇਆ ਸੀ, ਆਪ ਬੁਲਾਇਆ ਸੀ ਤੇ ਆਪ ਹੀ ਆਫਰ ਕੀਤੀ ਸੀ।
ਜੀ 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 ਠੀਕ ਹੈ,
ਤੇ ਹੁਣ ਜਿਹੜੇ ਬੰਦੇ ਉਹਦੀ ਮਦਦ ਕਰਾਉਣ ਵਾਸਤੇ ਲੋਕ ਸਭਾ ਦੇ ਇਲੈਕਸ਼ਨ 'ਚ ਮੇਰੇ ਕੋਲ ਆਏ ਸੀ, ਉਹਦੇ ਹੀ ਏਰੀਏ ਦੇ, ਉਹੀ ਬੰਦੇ ਉਹਦੇ ਕੋਲ ਗਏ ਸੀ, ਫਿਰ ਇਨਕਾਰ ਕਰ ਗਿਆ।
ਠੀਕ ਹੈ, ਠੀਕ ਹੈ, ਠੀਕ। ਸੋ ਚੋਣਾਂ ਨੂੰ ਲੈ ਕੇ, ਹਰਿਆਣਾ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਅਖਾੜਾ ਭਖਿਆ ਹੋਇਆ। ਗੁਰਨਾਮ ਸਿੰਘ ਚੜੂਨੀ ਦੀ ਐਂਟਰੀ ਹੋਵੇਗੀ, ਪਰ ਉਸ ਐਂਟਰੀ ਦਾ ਅਸਰ ਕਿਸ ਤੇ ਪਵੇਗਾ, ਨਤੀਜਾ ਕੀ ਹੋਵੇਗਾ, ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ Rozana Spokesman, ਚੰਡੀਗੜ੍ਹ।